ਹੈਲੋ, ਹਾਂਜੀ, Sat Sri akal ji ਸਾਰਿਆਂ ਨੂੰ। ਹਾਂਜੀ, ਮੈਂ ਜਸਪ੍ਰੀਤ ਕੌਰ ਮਾਨ, ਸਵਾਗਤ ਹੈ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਠੀਕ ਠਾਕ, ਵਧੀਆ। ਉਮੀਦ ਆ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਹਾਂਜੀ, ਸਵੇਰ ਦਾ ਟਾਈਮ ਸੀਗਾ ਤੇ ਦਿਨ ਹੈਗਾ ਜੀ ਸ਼ੁੱਕਰਵਾਰ ਦਾ, ਤੇ ਆਪਾਂ ਜਿਹੜੇ ਆਪਣੇ ਘਰ ਦੇ ਕੰਮ ਧੰਦੇ ਸੀ, ਡੇਲੀ ਰੂਟੀਨ ਦੇ ਜਿਹੜਾ ਸਾਰੇ ਕੰਮ ਧੰਦੇ ਆਪਣੇ ਜਿਹੜੇ ਖਤਮ ਹੋ ਚੁੱਕੇ ਸੀ, ਆਪਾਂ ਸਾਰੇ ਕੰਮ ਕਰ ਲਏ ਸੀਗੇ। ਤੇ ਇੱਥੇ ਮੈਂ ਕੱਢ ਕੇ ਲਿਆਈ ਸੀਗੀ ਇਹ ਕੱਪੜਾ ਜਿਹੜਾ ਕਿ ਕਾਫੀ ਨਾ ਟੋਟੇ ਪਏ ਸੀਗੇ ਦੋ ਤਿੰਨ। ਤੇ ਮੈਂ ਪਹਿਲਾਂ ਇਹ ਵਾਲਾ ਜਿਹੜਾ ਮੇਰੇ ਹੱਥ 'ਚ ਤੁਸੀਂ ਦੇਖ ਰਹੇ ਹੋ, ਇਹ ਤਾਂ ਵੈਸੇ ਸੂਟ ਦਾ ਕੱਪੜਾ ਹੀ ਸੀਗਾ, ਤੇ ਇਹ ਵਾਲਾ ਜਿਹੜਾ ਕੱਪੜਾ ਸੂਟ ਦਾ ਸੀਗਾ, ਇਹ ਮੈਂ ਸੂਟ ਲੈ ਕੇ ਆਂਦਾ ਸੀਗਾ, ਜਾਣੀ ਕਿ ਇੱਕ ਮੇਰੇ ਘਰਾਂ ਚੋਂ ਹੀ ਦਰਾਣੀ ਲੱਗਦੀ ਹੈ ਮੇਰੀ, ਤੇ ਇੱਕ ਉਹਨੇ ਲਿਆ ਸੀ ਸੂਟ ਤੇ ਇੱਕ ਮੈਂ ਲਿਆ ਸੀਗਾ। ਤੇ ਉਹਨੇ ਤਾਂ ਪਿਛਲੇ ਸਰਦੀਆਂ ਦੇ ਵਿੱਚ ਲਿਆ ਸੀਗਾ, ਤੇ ਰਿਓਨ ਦਾ ਸੂਟ ਹੈ ਇਹ, ਤੇ ਉਹਨੇ ਤਾਂ ਸਟਿਚ ਕਰਕੇ ਪਾ ਵੀ ਲਿਆ ਤੇ ਮੇਰੇ ਤੋਂ ਤਾਂ ਸਟਿਚ ਨਹੀਂ ਹੋਇਆ। ਉਸ ਤੋਂ ਬਾਅਦ ਗਰਮੀ ਆ ਗਈ ਤੇ ਫਿਰ ਮੈਂ ਇਸ ਤਰ੍ਹਾਂ ਹੀ ਰੱਖਤਾ। ਉਸ ਤੋਂ ਬਾਅਦ ਫਿਰ ਮੇਰਾ ਦਿਲ ਨਹੀਂ ਕੀਤਾ, ਤਾਂ ਐਤਕੀ ਹੁਣ ਮੈਂ ਉਸ ਦਿਨ ਕੱਢਿਆ ਤੇ ਮੈਂ ਕਿਹਾ ਚੱਲ ਇਹਨੂੰ ਮੈਂ ਸਟਿਚ ਕਰਦੀ ਹਾਂ ਵੀ ਸੀਨੀ ਆ। ਤੇ ਫਿਰ ਉਸ ਤੋਂ ਪਹਿਲਾਂ ਵੀ ਜਦੋਂ ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਂ ਵੀ ਸਟਿਚ ਕਰੂੰਗੀ, ਤੂੰ ਤਾਂ ਸੂਟ ਮੈਂ ਕਿਹਾ ਪਾ ਵੀ ਲਿਆ, ਮੈਂ ਤਾਂ ਹਜੇ ਸਟਿਚ ਨਹੀਂ ਕੀਤਾ। ਪਰ ਉਹ ਮੈਨੂੰ ਕਹਿੰਦੀ ਕਿ ਕੋਈ ਕੱਪੜਾ ਜ਼ਿਆਦਾ ਖਾਸ ਨਹੀਂ ਰਿਹਾ, ਕਹਿੰਦੀ ਵੀ ਇਹ ਕੱਪੜਾ ਹੀ ਐਵੇਂ ਦਾ ਹੁੰਦਾ ਹੈ ਨਾ ਕਿ ਜਾਂ ਤਾਂ ਖੁੱਲ੍ਹਣ ਲੱਗ ਜੇ ਤਾਂ ਫਿਰ ਖੁੱਲ੍ਹੀ ਹੋਈ ਜਾਂਦਾ ਜਿਵੇਂ ਹੈ ਨਾ, ਤੇ ਨਹੀਂ ਜੇ ਚੜ੍ਹਨ 'ਤੇ ਲੱਗ ਜੇ ਫਿਰ ਕੱਪੜਾ ਜਿਵੇਂ ਚੜ੍ਹਨ ਜੇ ਹੋ ਜਾਂਦਾ ਵੀ ਚੜ੍ਹੀ ਜਾਂਦਾ ਕੱਪੜਾ। ਉਹ ਕਹਿੰਦੀ ਮੈਨੂੰ ਜ਼ਿਆਦਾ ਵਧੀਆ ਨਹੀਂ ਲੱਗਾ ਸੂਟ ਸਿਉਂਤਾ। ਤੇ ਫਿਰ ਮੈਂ ਮੈਂ ਵੀ ਉਸ ਤੋਂ ਬਾਅਦ ਫਿਰ ਮੈਂ ਕਿਹਾ ਚੱਲ ਮੈਂ ਵੀ ਸਿਉਂਦੀ ਨਹੀਂ ਗੀ, ਵੀ ਮੈਂ ਐਵੇਂ ਭਕਾਈ ਕਰੂੰਗੀ, ਵੀ ਜਾਣੀ ਕਿ ਪਹਿਲਾਂ ਸਟਿਚ ਕਰੂੰਗੀ, ਐਵੇਂ ਟਾਈਮ ਬਰਬਾਦ ਕਰੂੰਗੀ ਤੇ ਬਾਅਦ 'ਚ ਸੱਚੀਓ ਜੇ ਕੱਪੜਾ ਜਿਵੇਂ ਵੀ ਖੁੱਲ੍ਹਾ ਜੇ ਬਾਅਦ ਵਿੱਚ ਸੂਟ ਜਿਵੇਂ ਖੁੱਲ੍ਹੀ ਜੇ ਗਿਆ ਜਾਂ ਹੈ ਨਾ ਚੜ੍ਹਨ ਲੱਗ ਗਿਆ, ਕੱਪੜਾ ਉੱਚਾ ਹੋ ਗਿਆ ਹੈ ਨਾ, ਤਾਂ ਫਿਰ ਔਖਾ ਹੋ ਜਾਊਗਾ। ਵੈਸੇ ਉਹਨੇ ਧੋ ਕੇ ਸੂਟ ਸਟਿਚ ਕੀਤਾ ਸੀਗਾ, ਪਰ ਪਤਾ ਨਹੀਂ ਕਿਉਂ ਵੀ ਕੱਪੜੇ ਐਵੇਂ ਦਾ ਇਹ ਹੁੰਦਾ ਹੈ। ਵੈਸੇ ਕਈ ਕੀ ਇਹਦੇ 'ਚ ਕੱਪੜਾ ਵਧੀਆ ਵੀ ਨਿਕਲ ਜਾਂਦਾ ਹੈ ਨਾ, ਤੇ ਕਈ ਇਸ ਤਰ੍ਹਾਂ ਹੋ ਗਿਆ। ਤੇ ਫਿਰ ਤਾਂ ਮੈਂ ਸੋਚਿਆ ਉਸ ਤੋਂ ਬਾਅਦ ਫਿਰ ਮੇਰੇ ਨਾਲ ਹੀ ਆਹ ਦੋ ਤਿੰਨ ਪੀਸ ਹੋਰ ਪਏ ਸੀਗੇ। ਜਦੋਂ ਮੈਂ ਇਹਨੂੰ ਕੱਢਿਆ ਸੂਟ ਨੂੰ ਤੇ ਪੇਟੀ ਦੇ ਵਿੱਚ ਦੋ ਤਿੰਨ ਪੀਸ ਹੋਰ ਪਏ ਸੀਗੇ, ਤੇ ਫਿਰ ਮੈਂ ਇਹ ਵੀ ਪੀਸ ਕੱਢ ਲਏ। ਮੈਂ ਕਿਹਾ ਚੱਲ ਆਪਾਂ ਇਹਦੇ ਤੋਂ ਕੁਛ ਬਣਾਉਂਦੇ ਹਾਂ। ਫਿਰ ਮੈਨੂੰ ਐਂ ਹੋ ਗਿਆ, ਮੈਂ ਕਿਹਾ ਚੱਲ ਆਪਾਂ ਬੈੱਡ ਸ਼ੀਟ ਬਣਾਉਂਦੇ ਹਾਂ, ਕਿਉਂਕਿ ਇਹ ਵਾਲੇ ਕੱਪੜੇ ਦੀ ਜਿਹੜੀ ਬੈੱਡ ਸ਼ੀਟ ਆ, ਬੈੱਡ ਸ਼ੀਟ ਬਾਹਲੀ ਵਧੀਆ ਬਣਦੀ, ਕਿਉਂਕਿ ਇਸੇ ਕੱਪੜੇ ਦੇ ਵਿੱਚ ਪਹਿਲਾਂ ਮੇਰੇ ਕੋਲ ਇੱਕ ਬੈੱਡ ਸ਼ੀਟ ਸੀਗੀ ਤੇ ਉਹ ਬੈੱਡ ਸ਼ੀਟ ਬਿਲਕੁਲ ਵੀ ਕਦ ਜਿੰਨਾ ਮਰਜ਼ੀ ਬੱਚੇ ਉੱਤੇ ਨੱਚੀ ਟੱਪੀ ਜਾਂਦੇ ਸੀਗੇ, ਕੁੱਦੀ ਜਾਂਦੇ ਸੀਗੇ, ਪਰ ਬਿਲਕੁਲ ਵੀ ਇਕੱਠੀ ਨਹੀਂ ਹੁੰਦੀ ਸੀਗੀ ਬੈੱਡ ਸ਼ੀਟ, ਤੇ ਕਿਉਂਕਿ ਗੱਦਿਆਂ ਦੇ ਨਾਲ ਹੀ ਚਿਪਕ ਜਾਂਦੀ ਸੀਗੀ ਇਹ ਵਾਲੀ ਕੱਪੜੇ ਦੀ ਜਿਹੜੀ ਬੈੱਡ ਸ਼ੀਟ ਸੀਗੀ। ਤੇ ਫਿਰ ਮੈਂ ਕਿਹਾ ਵੀ ਮੈਂ ਵੈਸੇ ਉੱਦਣ ਦੇਖਿਆ ਵੀ ਸੀਗਾ, ਮੈਂ ਪੁੱਛਿਆ ਵੀ ਸੀਗਾ, ਆਪਣੇ ਇੱਥੇ ਪਿੰਡ ਦੇ ਵਿੱਚ ਹੀ ਆਉਂਦੇ ਹੁੰਦੇ ਆ ਤੇ ਉਹ ਗੱਡੀ 'ਤੇ ਆਉਂਦੇ ਹੁੰਦੇ ਆ ਜਿਵੇਂ ਕੱਪੜਾ ਲੈ ਕੇ, ਤੇ ਮੈਂ ਉਹਨਾਂ ਨੂੰ ਉੱਦਣ ਪੁੱਛਿਆ ਵੀ ਸੀਗਾ ਵੀ ਇਹ ਵਾਲੇ ਰਿਓਨ ਦੇ ਵਿੱਚ ਬੈੱਡ ਸ਼ੀਟ ਵੀ ਇਹ ਵਾਲੇ ਕੱਪੜੇ 'ਚ ਹੈਗੀਆਂ ਤੁਹਾਡੇ ਕੋਲੇ? ਪਰ ਉਹ ਕਹਿੰਦੇ ਸੀਗੇ ਨਹੀਂ ਵੀ ਹੈ ਨਹੀਂ ਗੀਆਂ ਸਾਡੇ ਕੋਲੇ, ਵੀ ਖਤਮ ਹੋ ਚੁੱਕੀਆਂ, ਵੀ ਲਿਆ ਦਾਂਗੇ। ਤੇ ਫਿਰ ਮੈਂ ਕਿਹਾ ਵੀ ਚੱਲ ਮੈਂ ਇਹਦੀ ਬੈੱਡ ਸ਼ੀਟ ਹੀ ਬਣਾ ਲੈਂਦੀ ਹਾਂ, ਵੀ ਕਦੋਂ ਨੂੰ ਉਹ ਲੈ ਕੇ ਆਉਣਗੇ ਤੇ ਆਪਾਂ ਬਣਾ ਲੈਂਦੇ ਹਾਂ। ਵੈਸੇ ਵੀ ਬਾਕੀ ਜਿਹੜੇ ਪੀਸ ਪਏ ਸੀ, ਉਹ ਵੀ ਇੱਕ ਪੀਸ ਜਿਹੜਾ ਨਾਲ ਪਲੇਨ ਤੁਸੀਂ ਇਸੇ ਕਲਰ ਦਾ ਦੇਖ ਰਹੇ ਹੋ ਹੈ ਨਾ, ਦੂਸਰੀ ਸਾਈਡ ਆ ਵੀ ਮੈਂ ਵਿਛਾਇਆ ਹੋਇਆ।
ਇਹ ਵਾਲਾ ਜਿਹੜਾ ਪੀਸ ਸੀਗਾ, ਇਹ ਦੋ ਮੀਟਰ ਸੀਗਾ ਅਤੇ ਮੈਨੂੰ ਲੱਗਦਾ ਸ਼ਾਇਦ ਜਿਹੜਾ ਮੇਰੇ ਹੱਥ ਦੇ ਵਿੱਚ ਕਰੀਮ ਜਿਹਾ ਵਾਈਟ ਦੇ ਵਿੱਚ ਕਰੀਮ ਜਿਹੇ 'ਚ ਆ ਜੀ। ਅਤੇ ਇਹ ਵਾਲਾ ਜਿਹੜਾ ਸੀਗਾ ਅਤੇ ਇਹ ਹੈਗਾ ਸੀਗਾ ਡੇਢ ਕੁ ਮੀਟਰ ਦਾ। ਅਤੇ ਮੈਂ ਕਿਹਾ ਵੀ ਇਹ ਕਿਸੇ ਹੋਰ ਦਾ ਕੰਮ ਆਉਣੇ ਨਹੀਂ ਹੈਗੇ, ਵੀ ਨਾ ਤਾਂ ਹੈਗਾ ਵੀ ਇਸ ਤਰ੍ਹਾਂ ਵੀ ਆਪਾਂ ਸੂਟ ਹੀ ਹੈ ਨਾ ਕਿਸੇ ਬੱਚੇ ਦਾ ਬਣਾ ਸਕਦੇ ਹਾਂ। ਅਤੇ ਫਿਰ ਮੈਂ ਕਿਹਾ ਵੀ ਐਵੇਂ ਫਾਲਤੂ ਹੀ ਪਏ ਆ, ਚੱਲ ਆਪਾਂ ਇਹਦੀ ਵਰਤੋਂ 'ਚ ਇਹਨੂੰ ਲੈਂਦੇ ਹਾਂ ਕਿ ਬੈੱਡ ਸ਼ੀਟ ਹੀ ਬਣਾ ਲੈਂਦੇ ਹਾਂ। ਅਤੇ ਫਿਰ ਆਪਾਂ ਸਾਰੇ ਇਸ ਤਰ੍ਹਾਂ ਜੋੜ ਕੇ ਪੀਸ, ਪਹਿਲਾਂ ਮੈਂ ਹੁਣ ਮੈਂ ਇਹਨੂੰ ਇੱਥੇ ਪਹਿਲਾਂ ਮੈਂ ਨਾਪਦੀ ਸੀਗੀ। ਮੈਂ ਕਿਹਾ ਵੀ ਪਹਿਲਾਂ ਨਾਪ ਕੇ ਦੇਖ ਲਾਂ ਵੀ ਕੱਪੜਾ ਕਿੰਨਾ ਹੈਗਾ, ਕਿਸ ਹਿਸਾਬ 'ਚ ਆਉਂਦਾ, ਕਿਉਂਕਿ ਜਿਹੜਾ ਮੇਰੇ ਹੱਥ 'ਚ ਕਰੀਮ ਕੱਪੜਾ ਏ ਜਿਹਨੂੰ ਮੈਂ ਕੱਟ ਲਗਾ ਰਹੀ ਹਾਂ, ਇਹ ਕੱਪੜਾ ਚੌੜਾਈ 'ਚ ਜ਼ਿਆਦਾ ਸੀ ਅਤੇ ਲੰਬਾਈ 'ਚ ਘੱਟ ਸੀਗਾ। ਪਰ ਜਿਹੜਾ ਦੂਸਰਾ ਕੱਪੜੇ ਦੋਨੇ ਸਿਨਾਬੀ ਕਲਰ ਦੇ ਵਿੱਚ ਸੀਗਾ, ਜਿਵੇਂ ਹੈ ਨਾ ਪ੍ਰਿੰਟ ਵਾਲਾ ਅਤੇ ਜਿਹੜਾ ਪਲੇਨ, ਉਹਨਾਂ ਦੀ ਜਿਹੜੀ ਲੰਬਾਈ ਸੇਮ ਸੀਗੀ। ਅਤੇ ਫਿਰ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਆਪਾਂ ਵਿੱਚ ਕੋਈ ਉਵੇਂ ਦਾ ਡਿਜ਼ਾਈਨ ਬਣਾ ਲਾਂਗੇ। ਅਤੇ ਇਸ ਤੋਂ ਫਿਰ ਆਪਾਂ ਲੱਗ ਗਏ ਸੀ ਬੈੱਡ ਸ਼ੀਟ ਤਿਆਰ ਕਰਨ। ਅਤੇ ਮੈਂ ਇੱਥੇ ਪਹਿਲਾਂ ਹੁਣ ਨਾਪ ਰਹੀ ਹਾਂ ਅਤੇ ਉਸ ਤੋਂ ਬਾਅਦ ਫਿਰ ਮੈਂ ਸਿਲਾਈ ਕਰੂੰਗੀ। ਅਤੇ ਬਾਕੀ ਜਿਹੜੀ ਇਹਦੇ ਉੱਪਰ ਜਿੱਦਾਂ ਵੀ ਮੈਂ ਇਹਨੂੰ ਡਿਜ਼ਾਈਨ ਪਾਇਆ ਅਤੇ ਬਸ ਅੰਦਾਜ਼ੇ ਜਿਹੇ ਨਾਲ ਹੀ ਮੈਂ ਬਣਾਈ ਗਈ, ਅਤੇ ਪਰ ਬਹੁਤ ਸੋਹਣੀ ਜਦੋਂ ਬਾਅਦ 'ਚ ਮੈਂ ਵਿਛਾ ਕੇ ਦੇਖੀ, ਤੁਸੀਂ ਵੀ ਦੇਖਿਓ, ਬਹੁਤ ਸੋਹਣੀ ਬੈੱਡ ਸ਼ੀਟ ਤਿਆਰ ਹੋਈ ਸੀਗੀ। ਅਤੇ ਇਹਦੇ 'ਚ ਮੈਂ ਹਜੇ ਕੁਸ਼ਨ ਕਵਰ ਮੈਂ ਸੋਚਦੀ ਸੀ ਕਿ ਪਿੱਲੋ ਕਵਰ ਅਤੇ ਉਹ ਵੀ ਬਣਾਉਂਗੀ। ਮੈਂ ਨਾਲ ਦੀ ਨਾਲ ਪਹਿਲਾਂ ਬੈੱਡ ਸ਼ੀਟ ਉਸ ਹਿਸਾਬ 'ਚ ਹੀ ਬਣਾ ਰਹੀ ਸੀਗੀ ਕਿ ਨਾਲ ਕੱਪੜਾ ਜਿਹੜਾ ਬਚ ਜੇ ਅਤੇ ਵੀ ਨਾਲ ਜਿਵੇਂ ਕੁਸ਼ਨ ਕਵਰ, ਪਿੱਲੋ ਕਵਰ ਉਹ ਵੀ ਬਣ ਜਾਣ। ਚਲੋ ਕੁਸ਼ਨ ਤਾਂ ਨਾ ਤਾਂ ਪਿੱਲੋ ਕਵਰ ਤਾਂ ਜ਼ਰੂਰ ਹੈ ਨਾ ਵੀ ਬਣ ਜਾਣ। ਅਤੇ ਮੈਂ ਉਸ ਹਿਸਾਬ 'ਚ ਹੀ ਲੱਗ ਰਹੀ ਸੀਗੀ ਬਣਾਉਣ, ਉਸੇ ਹਿਸਾਬ 'ਚ ਹੀ ਕੱਟਿਆ ਹੈ ਕਿ ਪਹਿਲਾਂ ਵੀ ਮੇਰੇ ਪਿੱਲੋ ਕਵਰ ਵਾਸਤੇ ਵੀ ਨਾਲ ਕੱਪੜਾ ਬਚ ਜੇ। ਅਤੇ ਹੁਣ ਮੈਂ ਇੱਥੇ ਫਿਰਕੀ ਭਰਨ ਲੱਗ ਗਈ ਸੀਗੀ ਅਤੇ ਫਿਰਕੀ ਭਰ ਕੇ ਫਿਰ ਆਪਾਂ ਕਰਦੇ ਹਾਂ ਸ਼ੁਰੂ ਆਪਣਾ ਕੰਮ। ਅਤੇ ਪਲੀਜ਼ ਤੁਸੀਂ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਸਕਿੱਪ ਨਾ ਕਰਿਆ ਕਰੋ ਜੀ। ਅਤੇ ਚੈਨਲ ਨੂੰ ਕਰੋ ਵੱਧ ਤੋਂ ਵੱਧ ਸਪੋਰਟ। ਜੇ ਮੇਰੀਆਂ ਵੀਡੀਓ ਤੁਹਾਨੂੰ ਚੰਗੀਆਂ ਲੱਗਦੀਆਂ ਹੁੰਦੀਆਂ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।
ਹਾਂਜੀ, ਲਓ ਜੀ, ਹੁਣ ਇੱਥੇ ਮੈਂ ਜਿਹੜੇ ਇਹ ਕੱਪੜੇ ਸੀਗੇ, ਜਿਵੇਂ ਪੀਸ ਅਲੱਗ-ਅਲੱਗ ਕੀਤੇ ਸੀਗੇ ਇਹਨਾਂ ਨੂੰ, ਕਿਉਂਕਿ ਜਿਹੜਾ ਸੈਂਟਰ ਦੇ ਵਿੱਚ ਮੈਂ ਪ੍ਰਿੰਟ ਵਾਲਾ ਕੱਪੜਾ ਸੀਗਾ ਉਹ ਥੋੜ੍ਹਾ ਜਿਹਾ ਜ਼ਿਆਦਾ ਸੀਗਾ, ਉਹਨੂੰ ਮੈਂ ਸੈਂਟਰ ਦੇ ਵਿੱਚ ਰੱਖ ਲਿਆ ਅਤੇ ਸਾਈਡਾਂ ਦੇ ਉੱਪਰ ਆਪਾਂ ਜਿਵੇਂ ਪਲੇਨ ਸੀਗਾ ਜਿਹੜਾ ਮੇਰੇ ਕੋਲੇ ਅਤੇ ਹੈ ਨਾ ਦੋਨੋਂ ਕਲਰ ਦਾ ਜਿਹੜਾ ਪਲੇਨ ਕੱਪੜਾ ਮੇਰੇ ਕੋਲੇ, ਸਾਈਡਾਂ 'ਤੇ ਆਪਾਂ ਇਹ ਲਾ ਦਾਂਗੇ, ਨਾਲੇ ਤਾਂ ਡਿਜ਼ਾਈਨ ਬਣ ਜੂਗਾ ਹੈ ਨਾ, ਇੱਕ ਬਾਰਡਰ ਬਣ ਜੂਗਾ ਅਤੇ ਨਾਲੇ ਆਪਣੇ ਕੱਪੜਾ ਜਿਹੜਾ ਪ੍ਰੋਪਰ ਵਰਤੋਂ ਦੇ ਵਿੱਚ ਆ ਜੂਗਾ। ਹਾਂਜੀ, ਲਓ ਜੀ, ਹੁਣ ਮੈਂ ਇਹਨਾਂ ਨੂੰ ਜਿਹੜਾ ਦੋਨਾਂ ਸਾਈਡ 'ਤੇ ਜਿਹੜੇ ਕੱਪੜੇ ਇਹ ਮੈਂ ਪੀਸ ਕੱਟੇ ਹੋਏ ਸੀਗੇ ਅਤੇ ਉਹ ਜਿਹੜੇ ਲੰਬਾਈ ਦੇ ਵਿੱਚ ਪੀਸ ਕੱਟੇ ਹੋਏ ਸੀਗੇ, ਉਹਨਾਂ ਨੂੰ ਮੈਂ ਆਪਸ ਵਿੱਚ ਹੁਣ ਇੱਥੇ ਪਹਿਲਾਂ ਜੋੜਦਾ ਅਤੇ ਇਸ ਤੋਂ ਅੱਗੇ ਦਾ ਫਿਰ ਜਿਹੜਾ ਕੀ ਆਪਾਂ ਕੰਮ ਕਰਦੇ ਹਾਂ, ਜਾਣੀ ਕਿ ਕੀ ਡਿਜ਼ਾਈਨ ਪਾਉਂਦੇ ਹਾਂ ਕਿਸ ਤਰ੍ਹਾਂ ਦਾ, ਅਤੇ ਉਹ ਆਪਾਂ ਤੁਹਾਨੂੰ ਅੱਗੇ ਦਿਖਾਉਂਦੇ ਹਾਂ। ਪਹਿਲਾਂ ਮੈਂ ਇਹਨਾਂ ਦੋਨਾਂ ਨੂੰ, ਜਾਣੀ ਕਿ ਦੋਨਾਂ ਸੈਂਟਰ ਦੇ 'ਤੇ ਜਿਹੜੇ ਵਿੱਚ ਕੱਪੜਾ ਰੱਖਿਆ ਸੀ ਪ੍ਰਿੰਟ ਵਾਲਾ, ਉਹਦੇ ਨਾਲ ਮੈਂ ਜਿਹੜਾ ਪਲੇਨ ਕੱਪੜਾ ਦੋਨੋਂ ਸਾਈਡ ਜੋੜਤਾ।
ਬਾਕੀ ਇਸ ਤਰ੍ਹਾਂ ਦੀ ਮੇਰੀ ਜਿਹੜੀ ਬੈੱਡ ਸ਼ੀਟ ਆ, ਤੁਸੀਂ ਵੀਡੀਓ ਪੂਰੀ ਦੇਖਿਓ ਤੇ ਬਹੁਤ ਸੋਹਣੀ ਬੈੱਡ ਸ਼ੀਟ ਤਿਆਰ ਹੋਈ ਸੀ, ਬਹੁਤ ਸੋਹਣੀ ਬਣ ਕੇ ਤਿਆਰ ਹੋਈ ਸੀਗੀ ਤੇ ਬਹੁਤ ਵਧੀਆ ਲੱਗਦੀ ਸੀਗੀ। ਤੇ ਆਪਾਂ ਨਾਰਮਲੀ ਇਸ ਤਰ੍ਹਾਂ ਦੀ ਬੈੱਡ ਸ਼ੀਟ ਲਵਾਂਗੇ, ਘੱਟ ਤੋਂ ਘੱਟ ਪੰਜ ਛੇ ਸੌ ਰੁਪਏ ਦੀ ਬੈੱਡ ਸ਼ੀਟ ਜ਼ਰੂਰ ਆਊਗੀ। ਤੇ ਇਹ ਜਿਹੜਾ ਕੱਪੜਾ ਸੀਗਾ, ਇਹ ਫਜ਼ੂਲ ਹੀ ਪਿਆ ਸੀਗਾ, ਇਹ ਕਿਸੇ ਵਰਤੋਂ 'ਚ ਨਹੀਂ ਸੀਗਾ। ਇਸ ਕਰਕੇ ਮੈਂ ਸੋਚਿਆ ਕਿ ਆਪਾਂ ਚਲੋ ਬਣਾ ਲੈਂਦੇ ਹਾਂ, ਨਾਲੇ ਆਪਣੇ ਪੈਸੇ ਦੀ ਬਚਤ ਵੀ ਹੋ ਗਈ ਹੈ ਨਾ। ਚਲੋ ਮਿਹਨਤ ਤਾਂ ਆਪਾਂ ਨੂੰ ਆਪ ਨੂੰ ਕਰਨੀ ਪਈ, ਤੇ ਬਾਕੀ ਇਹ ਜਿਹੜਾ ਫਾਲਤੂ ਪਿਆ ਕੱਪੜਾ ਇਹ ਵੀ ਵਰਤੋਂ ਦੇ ਵਿੱਚ ਆ ਗਿਆ, ਤੇ ਚਲੋ ਆਪਣੀ ਜਿਹੜੀ ਮੈਂ ਆਹ ਆਪਣਾ ਸੋਰੀ ਪੈਸੇ ਦੀ ਸੀ ਉਹ ਵੀ ਬਚਤ ਹੋ ਗਈ। ਤੇ ਤੁਹਾਡੇ ਕੋਲੇ ਵੀ ਅਗਰ ਕੋਈ ਵੀ ਹੈ ਨਾ ਫੈਬਰਿਕ ਇਸ ਤਰ੍ਹਾਂ ਦਾ ਪਿਆ ਜਿਹੜਾ ਤੁਹਾਨੂੰ ਲੱਗੇ ਕਿ ਹਾਂਜੀ ਇਹ ਬੈੱਡ ਸ਼ੀਟ ਲਈ ਇਹ ਕੱਪੜਾ ਵਧੀਆ ਸਹੀ ਆ, ਤੇ ਤੁਸੀਂ ਵੀ ਐਸੇ ਤਰੀਕੇ ਦੇ ਨਾਲ ਵਧੀਆ ਬੈੱਡ ਸ਼ੀਟ ਤਿਆਰ ਕਰ ਸਕਦੇ ਹੋ ਕਿਸੇ ਵੀ ਡਿਜ਼ਾਈਨ ਦੇ ਵਿੱਚ। ਉਹ ਤੁਹਾਡੇ ਤੇ ਡਿਪੈਂਡ ਆ, ਤੁਸੀਂ ਕੋਈ ਵੀ ਡਿਜ਼ਾਈਨ ਪਾਓ ਤਾਂ ਤੁਸੀਂ ਪਾ ਸਕਦੇ ਹੋ। ਵੈਸੇ ਇੱਕ ਗ੍ਰਿਲ ਸੌਰੀ ਫਰਿੱਲ ਜੀ ਵਾਲਾ ਜਿਵੇਂ ਚੱਲਿਆ ਸੀਗਾ, ਮੈਂ ਸਿੰਗਲ ਬਣਾਈਆਂ ਸੀਗੀਆਂ ਸਾਈਡਾਂ ਤੇ ਜਿਵੇਂ ਝਾਲਰ ਜੀ ਲਗਾ ਕੇ, ਤੇ ਉਹ ਵਾਲੀਆਂ ਜਿਹੜੀਆਂ ਚਾਦਰਾਂ ਸੀਗੀਆਂ ਉਹ ਵੀ ਮੈਂ ਘਰੇ ਸਿੰਗਲ ਤਿਆਰ ਕੀਤੀਆਂ। ਪਹਿਲਾਂ ਮੈਂ ਇਹਦੇ ਵੀ ਲਾਉਣ ਲੱਗੀ ਸੀ, ਫਿਰ ਮੈਂ ਕਿਹਾ ਨਹੀਂ ਉਹ ਤਾਂ ਵੀ ਨਹੀਂ, ਉਹ ਨਹੀਂ, ਮੈਂ ਕਿਹਾ ਚੱਲ ਇਸ ਤਰ੍ਹਾਂ ਹੀ ਬਣਾਉਂਦੇ ਆਪਾਂ। ਤੇ ਵੈਸੇ ਤੁਸੀਂ ਉਸ ਤਰ੍ਹਾਂ ਵੀ ਬਣਾਓ ਤਾਂ ਉਹ ਵੀ ਬਹੁਤ ਸੋਹਣੀ ਲੱਗਦੀ ਹੈ ਬੈੱਡ ਦੇ ਉੱਪਰ ਵਿਛਾਈ। ਮੇਰੇ ਕੋਲੇ ਉਹ ਵੀ ਇਸ ਤਰ੍ਹਾਂ ਮੈਂ ਪਹਿਲਾਂ ਬਣਾਈ ਸੀ ਇੱਕ, ਉਹਦੀ ਵੀਡੀਓ ਮੈਂ ਸ਼ੇਅਰ ਨਹੀਂ ਕੀਤੀ ਤੁਹਾਡੇ ਨਾਲ, ਤੇ ਉਹ ਵੀ ਬਹੁਤ ਸੋਹਣੀ ਬਣੀ ਸੀ, ਪਰ ਉਹ ਕੱਪੜਾ ਜਿਹੜਾ ਸ਼ਲੀਨ ਦਾ ਕੱਪੜਾ ਸੀਗਾ ਤੇ ਉਹ ਸਰਦੀਆਂ ਵਾਲੀ ਬਣਾਈ ਹੋਈ ਆ। ਹੁਣ ਅੱਗੇ ਜਦੋਂ ਸਰਦੀਆਂ ਆਉਣਗੀਆਂ ਤਾਂ ਆਪਾਂ ਉਦੋਂ ਕੱਢਾਂਗੇ ਬਾਹਰ, ਸਾਂਭੀਆਂ ਪਈਆਂ ਉਹ ਵੀ, ਤੇ ਉਹ ਵੀ ਮੈਂ ਤੁਹਾਨੂੰ ਦਿਖਾਉਂਗੀ ਚਾਦਰ, ਬਹੁਤ ਸੋਹਣੀ ਚਾਦਰ ਬਣੀ ਉਹ ਵੀ। ਹਾਂਜੀ ਲੋ ਜੀ, ਮੈਂ ਹੁਣ ਇੱਥੇ ਦੋਨਾਂ ਸਾਈਡਾਂ ਤੋਂ ਜੋੜਤਾ ਤੇ ਇਹਦੀ ਹੁਣ ਜਿਵੇਂ ਵਾਧ ਘੱਟ ਹੋਊਗੀ, ਜਿਵੇਂ ਵੀ ਕੱਪੜਾ ਜਿਹੜਾ ਕੋਈ ਵੱਧ ਘੱਟ ਸੀਗਾ ਤੇ ਉਹ ਹੁਣ ਆਪਾਂ ਕੱਟ ਦਿਆਂਗੇ, ਤੇ ਕੱਟ ਕੇ ਆਪਾਂ ਇੱਕ ਸਾਰਾ ਨੀਚੋਂ ਜਿਵੇਂ ਇੱਕੋ ਜਿਹਾ ਸਾਰਾ ਤਿੰਨੇ ਪੀਸ ਜਿਹੜੇ ਇੱਕੋ ਜਿਹੇ ਕਰ ਲਾਂਗੇ। ਨੀਚੇ ਵੀ ਕੋਈ ਵਾਧ ਘੱਟ ਜਿਹੜੀ ਹੁੰਦੀ ਹੈ ਤੇ ਉਹ ਮੈਂ ਆਪਾਂ ਸਟਿਚ ਕਰਾ ਸੌਰੀ ਸਾਈਡ ਦੀ ਜਿਹੜੀ ਸੀਨ ਲਗਾਉਣ ਤੋਂ ਬਾਅਦ ਹੀ ਫਿਰ ਇੱਕੋ ਜਿਹਾ ਕਰ ਕੀਤਾ ਹੈਗਾ।
ਹਾਂਜੀ, ਲਓ ਜੀ, ਸਾਰੀਆਂ ਸਾਈਡਾਂ ਜੋੜਨ ਤੋਂ ਬਾਅਦ ਫਿਰ ਮੈਂ ਨੀਚੋਂ ਜਿਹੜਾ ਘੇਰ ਸੀਗਾ ਇਹਦਾ ਚਾਦਰ ਦਾ ਹੈ ਨਾ, ਅਤੇ ਉਹਨੂੰ ਮੈਂ ਕਰਨ ਲੱਗ ਗਈ, ਸੋਰੀ, ਹਾਂਜੀ, ਫੋਲਡ ਕਰਨ ਲੱਗ ਗਈ, ਕਿਉਂਕਿ ਪਹਿਲਾਂ ਮੈਨੂੰ ਸੀਗਾ, ਮੈਂ ਕਿਹਾ ਵੀ ਇਹਨੂੰ ਮੈਂ ਗੋਲ ਬਣਾ ਲੈਂਦੀ ਹਾਂ ਕਿ ਆਪਾਂ ਇੱਥੇ ਜਿਵੇਂ ਲਾਸਟਿਕ ਪਾ ਲਾਂਗੇ, ਲਾਸਟਿਕ ਵਗੈਰਾ ਜਿਵੇਂ ਪਾ ਕੇ ਜਿਵੇਂ ਗੋਲ ਹੈ ਨਾ ਉਹ ਸੋਹਣੀ ਲੱਗਦੀ ਆ। ਪਰ ਫਿਰ ਮੈਂ ਕਿਹਾ ਨਹੀਂ, ਇਹ ਕੱਪੜੇ ਦੇ ਵਿੱਚ ਚੱਲ ਕੀ ਪਾਉਣੀ, ਕਿਉਂਕਿ ਲਾਸਟਿਕ ਹੈ ਵੀ ਨਹੀਂ ਸੀਗੀ ਘਰੇ। ਫਿਰ ਮੈਂ ਬਸ ਘਾਲ ਹੀ ਕਰ ਲਈ, ਮੈਂ ਕਿਹਾ ਚੱਲ ਆਪਾਂ ਇਹਨੂੰ ਇਸ ਤਰ੍ਹਾਂ ਹੀ ਨੀਚੋਂ ਫੋਲਡ ਕਰ ਦਿੰਦੇ ਹਾਂ। ਅਤੇ ਫੋਲਡ ਕਰਕੇ ਅਤੇ ਫਿਰ ਆਪਾਂ ਉਸ ਤੋਂ ਬਾਅਦ ਫਿਰ ਆਪਾਂ ਇਹਦੇ ਲੈਸ ਵਗੈਰਾ ਨਾਲ ਡਿਜ਼ਾਈਨ ਪਾਉਂਦੇ ਹਾਂ। ਪਹਿਲਾਂ ਮੈਂ ਸਾਰੀ ਇਹਨੂੰ ਚਾਰ ਚੁਫੇਰੋਂ ਜਿਹੜੀ ਸੀਗੀ ਇਹਨੂੰ ਫੋਲਡ ਕਰ ਲੈਂਦੀ ਹਾਂ।
ਹਾਂਜੀ, ਲਓ ਜੀ, ਇਹਨੂੰ ਹੁਣ ਮੈਂ ਸਾਈਡਾਂ ਤੋਂ ਸਾਰਿਆਂ ਜਿਹੜਾ ਕਿ ਜਿਵੇਂ ਦਾ ਫੋਲਡ ਕਰ ਲਿਆ ਸੀ, ਯਾਨੀ ਕਿ ਘੇਰਾ ਜਿਹੜਾ ਇਹਨੂੰ ਮੋੜ ਲਿਆ ਸੀਗਾ, ਨੱਪਦਾ ਸੀਗਾ, ਕਿਉਂਕਿ ਫਿਰ ਧਾਗੇ ਜਿਹੇ ਨਹੀਂ ਨਿਕਲਦੇਗੇ ਅਤੇ ਫਿਰ ਸੋਹਣਾ ਵੀ ਲੱਗਦਾ, ਗਰੇਸ ਜਿਹੀ ਬਣ ਜਾਂਦੀ। ਵੈਸੇ ਮੈਂ ਇੱਥੇ ਵੇਖਦੀ ਹਾਂ ਕੋਈ ਡਿਜ਼ਾਈਨ ਵਗੈਰਾ ਪਾਉਂਗੀ ਹਾਲੇ ਹੋਰ, ਅਤੇ ਫਿਰ ਮੈਂ ਕਿਹਾ ਪਹਿਲਾਂ ਇਹਨੂੰ ਫੋਲਡ ਹੀ ਕਰ ਦਿਆਂ, ਕਿਉਂਕਿ ਫਿਰ ਨਹੀਂ ਤਾਂ ਧਾਗੇ ਜਿਹੇ ਨਿਕਲੀ ਜਾਂਦੇ। ਕਿਉਂਕਿ ਇੱਕ ਮੈਥੋਂ ਗਲਤੀ ਇਹ ਹੋਈ ਕਿ ਜਿਹੜਾ ਇਹ ਵਾਈਟ ਕਰੀਮ ਕਲਰ ਦਾ ਜਿਹੜਾ ਕੱਪੜਾ ਸੀਗਾ ਨਾ, ਅਤੇ ਇਹਨੂੰ ਮੈਂ ਕੱਟਣ ਜਿਵੇਂ ਥੋੜ੍ਹਾ ਜਿਹਾ ਬਸ ਇੱਦਾਂ ਨਿਸ਼ਾਨੀ ਲਾ ਕੇ ਬਾਅਦ 'ਚ ਸਿੱਧਾ ਐਂ ਖਿੱਚ ਵੀ ਜਾਣੀ ਕਿ ਉਹਨੂੰ ਉਵੇਂ ਫਾੜਤਾ, ਕੈਂਚੀ ਦੇ ਨਾਲ ਨਹੀਂ ਕੱਟਿਆ ਗਿਆ, ਤਾਂ ਕਰਕੇ ਥੋੜ੍ਹੇ ਜਿਹੇ ਧਾਗੇ ਨਿਕਲਦੇ ਸੀਗੇ। ਅਤੇ ਲਓ ਜੀ, ਹੁਣ ਇੱਥੇ ਮੈਂ ਲੈਸ ਵੀ ਲਗਾ ਕੇ ਦੇਖ ਰਹੀ ਸੀਗੀ ਵੀ ਕਿਸ ਤਰ੍ਹਾਂ ਕਿਹੜੀ ਸਾਈਡ 'ਤੇ ਲੱਗਦੀ ਹੈ, ਕਿੰਨੀ ਕੁ, ਕਿਉਂਕਿ ਇਹ ਵਾਲੀ ਲੈਸ ਜਿਹੜੀ ਇਹ ਵੀ ਘਰੇ ਪਈ ਸੀ, ਇਹ ਵੀ ਮੇਰੇ ਇੱਕ ਸੂਟ ਦੇ ਉੱਪਰ ਹੀ ਲੱਗੀ ਹੋਈ ਸੀਗੀ ਅਤੇ ਉਹ ਸੂਟ ਪਤਾ ਨਹੀਂ, ਹਾਂਜੀ, ਉੱਚਾ ਹੋ ਗਿਆ ਸੀ ਸ਼ਾਇਦ ਮੇਰਾ, ਨਹੀਂ ਜੀ, ਉਹਦਾ ਕਲਰ ਫਿੱਟ ਗਿਆ ਸੀਗਾ। ਸੂਟ ਤਕਰੀਬਨ ਨਵਾਂ ਹੀ ਸੀਗਾ, ਬਸ ਉਹਦਾ ਕਲਰ ਜਿਹਾ ਥੋੜ੍ਹਾ ਜਿਹਾ ਖਰਾਬ ਹੋ ਗਿਆ ਸੀਗਾ ਅਤੇ ਮੈਂ ਉਹਦੇ ਉੱਪਰੋਂ ਜਿਵੇਂ ਲੈਸ ਵਗੈਰਾ ਲਾਹ ਕੇ ਰੱਖ ਲਈ ਸੀਗੀ। ਅਤੇ ਮੈਂ ਕਿਹਾ ਵੀ ਚੱਲ ਆਪਾਂ ਜਿਹੜੀ ਇਹ ਲੈਸ ਕਿਸੇ ਹੋਰ ਕੰਮ ਆ ਜੂਗੀ। ਮੈਂ ਲਾਹ ਕੇ ਉਦੋਂ ਰੱਖ ਲਈ ਸੀਗੀ ਅਤੇ ਹੁਣ ਮੈਨੂੰ ਯਾਦ ਆ ਗਈ, ਫਿਰ ਮੈਂ ਲੈਸ ਵੀ ਕੱਢ ਲਈ। ਹੁਣ ਆਪਾਂ ਇਹਨੂੰ ਲੈਸ ਨੂੰ ਜਿਹੜੀ ਆਪਣਾ ਜਿਹੜੇ ਸੈਂਟਰ ਵਾਲਾ ਸੀਗਾ ਆਹ ਸੀਨ ਸੀਗੀ, ਉਹਦੇ ਉੱਪਰ ਲਗਾ ਦਾਂਗੇ। ਨਾਲੇ ਤਾਂ ਜਿਹੜੀ ਸਿਉਣ ਆ ਉਹ ਨਹੀਂ ਦਿਖਦੀ ਉਹ 'ਚ ਹੈ ਨਾ, ਅਤੇ ਨਾਲੇ ਉੱਪਰ ਡਿਜ਼ਾਈਨ ਬਣ ਜੂਗਾ। ਜਦੋਂ ਤੁਸੀਂ ਪੂਰੀ ਮੇਰੀ ਵੀਡੀਓ ਪੂਰੀ ਜ਼ਰੂਰ ਦੇਖਿਓ ਜੀ, ਅੱਗੇ ਦੇ ਜਾ ਕੇ ਦੇਖਿਓ, ਮੈਨੂੰ ਇੰਨੀ ਵੀ ਜ਼ਿਆਦਾ ਵਧੀਆ ਲੱਗੀ ਮੈਨੂੰ ਖੁਦ ਨੂੰ, ਕਿਉਂਕਿ ਮੈਨੂੰ ਟਾਈਮ ਬਹੁਤ ਲੱਗ ਗਿਆ ਸੀਗਾ ਇਹਦੇ 'ਤੇ, ਅਤੇ ਫਿਰ ਮੈਨੂੰ ਆਪ ਨੂੰ ਵੀ ਬਹੁਤ ਵਧੀਆ ਲੱਗੀ ਵੀ ਚਾਦਰ ਜਿਹੜੀ ਉਹ ਬਹੁਤ ਸੋਹਣੀ ਬਣ ਕੇ ਤਿਆਰ ਹੋਈ ਹੈ। ਜਿਹੜੀ ਇਹ ਲੈਸ ਲਾਈ ਸੀ ਮੈਂ ਦੋਨੋਂ ਸਾਈਡ ਲਾਤੀ, ਇੱਕ ਸਾਈਡ ਤਾਂ ਲੱਗ ਚੁੱਕੀ ਹੈ ਅਤੇ ਬਸ ਹੁਣ ਮੈਂ ਦੂਸਰੀ ਸਾਈਡ ਲਗਾ ਰਹੀ ਹਾਂ। ਅਤੇ ਇੱਧਰਲੀ ਸਾਈਡ ਲਾ ਕੇ ਅਤੇ ਆਪਣੀ ਜਿਹੜੀ ਬੈੱਡ ਸ਼ੀਟ ਆ ਉਹ ਬਿਲਕੁਲ ਤਿਆਰ ਹੋ ਜੂਗੀ, ਯਾਨੀ ਕਿ ਇਕੱਲਾ ਸਿਲਾਈ ਦਾ ਕੰਮ ਖਤਮ ਹੋਊਗਾ। ਉਸ ਤੋਂ ਬਾਅਦ ਫਿਰ ਇਹਦੇ ਧਾਗੇ ਵਗੈਰਾ ਕੱਟ ਕੇ ਅਤੇ ਆਪਾਂ ਇਹਨੂੰ ਪਹਿਲਾਂ ਕਰਾਂਗੇ ਪ੍ਰੈਸ, ਪ੍ਰੈਸ ਕਰਕੇ ਅਤੇ ਫਿਰ ਆਪਾਂ ਬੈੱਡ ਦੇ ਉੱਪਰ ਵਿਛਾਵਾਂਗੇ। ਵੈਸੇ ਨਹੀਂ ਵਿਛਾਉਂਦੀ ਮੈਂ, ਪਰ ਤੁਹਾਨੂੰ ਵਿਛਾ ਕੇ ਦਿਖਾਉਂਗੀ। ਬਾਕੀ ਤਾਂ ਮੈਂ ਬਾਅਦ ਵਿੱਚ ਥੋੜ੍ਹੇ ਕੁ ਦਿਨ ਰੁਕ ਕੇ, ਜਿੱਦਾਂ ਕਿ ਮੌਸਮ ਦਾ ਥੋੜ੍ਹਾ ਜਿਹਾ ਫਰਕ ਪੈਂਦਾ, ਅਤੇ ਮੈਂ ਰੂਮ ਦੀ ਕਲੀਨਿੰਗ ਕਰਕੇ ਚੰਗੀ ਤਰ੍ਹਾਂ ਫਿਰ ਵਿਛਾਉਂਗੀ। ਮੈਂ ਇੱਕ ਵਾਰੀ ਵਿਛਾ ਕੇ ਤੁਹਾਨੂੰ ਦਿਖਾ ਦਿੰਦੀ ਹਾਂ ਬੈੱਡ ਸ਼ੀਟ ਵੀ ਕਿੱਦਾਂ ਦੀ ਲੱਗਦੀ ਹੈ, ਅਤੇ ਬਾਕੀ ਫਿਰ ਮੈਂ ਰੱਖ ਦੂੰਗੀ, ਕਿਉਂਕਿ ਹਜੇ ਇਹਦੇ ਮੈਂ ਪਿੱਲੋ ਕਵਰ ਵੀ ਬਣਾਉਣੇ ਆ। ਜਦੋਂ ਪਿੱਲੋ ਕਵਰ ਬਣ ਗਏ ਅਤੇ ਉਸ ਤੋਂ ਬਾਅਦ ਫਿਰ ਹੀ ਜਿਹੜੀ ਸਾਰੀ ਆਪਾਂ ਵਿਛਾਵਾਂਗੇ ਬੈੱਡ ਸ਼ੀਟ, ਪੂਰਾ ਸੈੱਟ ਬਣਾ ਬਣ ਜੂਗਾ।
ਹਾਂਜੀ, ਲਓ ਜੀ, ਹੁਣ ਮੈਂ ਲੱਗ ਗਈ ਸੀ ਇਹਨੂੰ ਪ੍ਰੈਸ ਕਰਨ। ਇਹਨੂੰ ਚੰਗੀ ਤਰ੍ਹਾਂ ਪ੍ਰੈਸ ਕਰ ਲਾਂ ਤੇ ਜਿਹੜਾ ਆਹ ਸਾਈਡਾਂ ਤੇ ਨੀਚੇ ਲੈਸ ਲਗਾਉਣ ਤੋਂ ਬਾਅਦ ਫਿਰ ਫਿਰ ਮੇਰਾ ਮਨ ਬਣ ਗਿਆ ਕਿ ਜਿਵੇਂ ਆਪਾਂ ਸਾਈਡ ਤੇ ਜਿਹੜਾ ਪਲੇਨ ਕੱਪੜਾ ਸੀਗਾ ਕਰੀਮ ਕਲਰ ਦਾ ਲਾਇਆ, ਤਾਂ ਉਹਦੇ ਉੱਪਰ ਮੈਂ ਫਿਰ ਬਾਰਡਰ ਬਣਾਤਾ, ਯਾਨੀ ਕਿ ਪੱਟੀ ਲਗਾਤੀ ਉੱਪਰ। ਜਿਹੜਾ ਮੈਂ ਵਿਚਾਲੇ ਜਿਹੜਾ ਕੱਪੜਾ ਲਗਾਇਆ ਜਾਂ ਨਾਭੀ ਕਲਰ ਦਾ ਜਿਹੜਾ ਕੱਪੜਾ ਲੱਗਿਆ ਹੋਇਆ ਵਿਚਾਲੇ ਪ੍ਰਿੰਟ ਵਾਲਾ, ਉਹਦੇ ਨਾਲ ਫਿਰ ਜਿਹੜਾ ਕਰੀਮ ਕਲਰ ਦੇ ਉੱਪਰ ਆਪਾਂ ਪੱਟੀ ਬਣਾ ਕੇ ਲਾਤੀ, ਜਿੱਦਾਂ ਕਿ ਚੌਰਸ ਲਗਾ ਕੇ ਤੇ ਸਾਈਡਾਂ ਦੇ ਉੱਪਰੋਂ ਆਪਾਂ ਤ੍ਰਿਕੋਣਾ ਜਾਂ ਸ਼ੇਪ ਦੇਤੀ ਤੇ ਬਹੁਤ ਸੋਹਣਾ ਲੱਗਿਆ ਇਹ ਵੀ। ਤੇ ਹੁਣ ਮੈਨੂੰ ਚੰਗੀ ਤਰ੍ਹਾਂ ਪਹਿਲਾਂ ਪ੍ਰੈਸ ਕਰ ਲਾਂ, ਕਿਉਂਕਿ ਜਦੋਂ ਪ੍ਰੈਸ ਕਰਦੇ ਆ ਫਿਰ ਜਿਹੜੀਆਂ ਸਿਉਣਾ ਜਿਹੀਆਂ ਉਹ ਬੈਠ ਜਾਂਦੀਆਂ ਤੇ ਸੋਹਣੀ ਲੱਗਦੀ ਹੈ ਪ੍ਰੈਸ ਕਰਕੇ ਜਦੋਂ ਆਪਾਂ ਚਾਦਰ ਵਿਛਾਉਂਦੇ ਹਾਂ, ਕਿਉਂਕਿ ਨਵੀਆਂ ਜਿਵੇਂ ਸਿਉਣਾ ਲੱਗੀਆਂ ਤੇ ਫਿਰ ਉਹ ਸਿਉਣਾ ਜਿਹੀਆਂ ਨਹੀਂ ਤਾਂ ਉਸ ਤਰ੍ਹਾਂ ਹੀ ਉੱਪਰ ਜਿਹਨੂੰ ਉੱਠੀਆਂ ਰਹਿੰਦੀਆਂ। ਹਾਂਜੀ, ਲਓ ਜੀ, ਹੁਣ ਮੈਂ ਇੱਥੇ ਲੱਗ ਗਈ ਸੀਗੀ ਬੈੱਡ ਸ਼ੀਟ ਵਿਛਾਉਣ। ਮੈਂ ਜਿਹੜੀ ਪ੍ਰੈਸ ਕਰਕੇ ਲੈ ਆਈ ਸੀਗੀ, ਮੈਂ ਕਿਹਾ ਹੁਣ ਵਿਛਾ ਕੇ ਵੀ ਤੁਹਾਨੂੰ ਦਿਖਾ ਦਈਏ ਆਪਾਂ। ਤੇ ਹਜੇ ਥੋੜ੍ਹੀ ਜਿਹੀ ਕਮੀ ਪਿੱਲੋ ਕਵਰ ਦੀ ਲੱਗ ਰਹੀ ਹੈ, ਕਿਉਂਕਿ ਉਹ ਹਲੇ ਬਣੇ ਨਹੀਂਗੇ। ਤੇ ਫਿਰ ਇੱਥੇ ਟਾਈਮ ਹੋ ਗਿਆ ਸੀ, ਕਿਉਂਕਿ ਮੈਂ ਫਿਰ ਬਾਅਦ ਵਿੱਚ ਤੁਹਾਨੂੰ ਪਤਾ ਵੀ ਆਪਦੇ ਘਰ ਦੇ ਕੰਮ ਵੀ ਕਰਨੇ ਸੀਗੇ ਦੂਸਰੇ, ਕਹਿ ਲਓ ਜਿਵੇਂ ਚਾਹ ਵਗੈਰਾ ਬਣਾਉਣੀ ਸੀ ਮੈਨੂੰ ਲੱਗਦਾ ਦੁਪਹਿਰ ਦਾ। ਨਹੀਂ ਨਹੀਂ ਸੌਰੀ ਜੀ, ਮੈਂ ਦੁਪਹਿਰ ਤੱਕ ਤਾਂ ਬਣਾ ਲਈ ਸੀ, ਚਾਹ ਚੂਹ ਤਾਂ ਪੀ ਲਈ ਸੀ। ਉਸ ਤੋਂ ਬਾਅਦ ਹੀ ਤੁਹਾਨੂੰ ਵਿਛਾ ਕੇ ਫਿਰ ਦਿਖਾ ਰਹੀ ਹਾਂ ਮੈਨੂੰ ਲੱਗਦਾ। ਨਹੀਂ, ਮੈਂ ਚਾਹ ਧਰ ਆਈ ਸੀਗੀ, ਹਾਂਜੀ, ਤੇ ਚਾਹ ਤਾਂ ਮੈਂ ਧਰ ਆਈ ਸੀਗੀ ਤੇ ਫਿਰ ਅਰਸ਼ ਨੂੰ ਵੀ ਸਕੂਲੋਂ ਆਉਣ ਵਾਲਾ ਸੀਗਾ, ਤਾਂ ਕਰਕੇ ਫਿਰ ਮੈਂ ਕਿਹਾ ਚੱਲ ਪਹਿਲਾਂ ਵਿਖਾ ਦਿਆਂ ਤੁਹਾਨੂੰ।
ਲਓ ਜੀ, ਦੇਖੋ ਆਪਣੀ ਜਿਹੜੀ ਬੈੱਡ ਸ਼ੀਟ ਸੀਗੀ ਉਹ ਬਣ ਕੇ ਤਿਆਰ ਹੋ ਗਈ ਆ, ਬਣਾ ਲਈ। ਤੇ ਤੁਸੀਂ ਵੀ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਲੱਗੀ ਜਿਹੜੀ ਬੈੱਡ ਸ਼ੀਟ ਸੀਗੀ। ਤੇ ਮੈਨੂੰ ਤਾਂ ਵੈਸੇ ਬਹੁਤ ਸੋਹਣੀ ਲੱਗੀ, ਬਹੁਤ ਵਧੀਆ ਖੁੱਲ੍ਹੀ ਡੁੱਲੀ ਬੈੱਡ ਸ਼ੀਟ ਜਿਹੜੀ ਉਹ ਬਣ ਚੁੱਕੀ ਹੈ।
ਤੇ ਮੈਂ ਜਿਹੜੀ ਇਹ ਵਾਲੀ ਲੈਸ ਲਗਾਈ ਹੈਗੀ ਆ, ਇਹ ਵਾਲੀ ਵਾਈਟ ਕਲਰ ਦੀ, ਤੇ ਇਹ ਵਾਲੀ ਲੈਸ ਮੈਂ ਇੱਧਰਲੀ ਸਾਈਡ ਵੀ ਲਗਾਣੀ ਸੀਗੀ। ਇੱਧਰ ਵੀ ਮੇਰਾ ਸੀਗਾ ਵੀ ਚੱਲ ਇੱਧਰਲੀ ਸਾਈਡ ਇੱਥੋਂ ਵੀ ਲਗਾ ਦਾਂ, ਸੋਹਣੀ ਲੱਗੂਗੀ। ਪਰ ਜਿਹੜੀ ਇਹ ਲੈਸ ਇਹ ਥੋੜ੍ਹੀ ਜਿਹੀ ਘੱਟ ਸੀ, ਕਿਉਂਕਿ ਇੱਕ ਇੱਧਰਲੀ ਸਾਈਡ ਇੱਕ ਸਾਈਡ ਹੀ ਆਉਂਦੀ ਸੀਗੀ, ਇੱਕ ਸਾਈਡ ਤੋਂ ਥੋੜ੍ਹੀ ਜਿਹੀ ਘੱਟਦੀ ਸੀਗੀ। ਤੇ ਫਿਰ ਇਹ ਵੀ ਕਿਉਂਕਿ ਮੈਂ ਲੈ ਕੇ ਨਹੀਂ ਆਈ ਸੀ ਸਪੈਸ਼ਲ ਜਾ ਕੇ, ਇਹ ਵੀ ਘਰੇ ਪਈ ਸੀਗੀ। ਜੇ ਤਾਂ ਮੈਂ ਲੈ ਕੇ ਆਉਂਦੀ ਫਿਰ ਤਾਂ ਚਲੋ ਵੀ ਆਪਾਂ ਪੂਰੀ ਵੱਧ ਲੈ ਆਉਂਦੇ, ਤੇ ਇਹ ਫਿਰ ਘਰੇ ਪਈ ਸੀਗੀ। ਤੇ ਫਿਰ ਮੈਂ ਇੱਥੋਂ ਪੁੱਛਿਆ ਸੀਗਾ, ਇੱਥੋਂ ਮੈਨੂੰ ਮਿਲੀ ਨਹੀਂ ਗੀ ਇਹਦੇ ਨਾਲ ਦੀ ਸੇਮ, ਤਾਂ ਕਰਕੇ ਫਿਰ ਮੈਂ ਕਿਹਾ ਚੱਲ ਵੈਸੇ ਐਵੇਂ ਵੀ ਸੋਹਣੀ। ਹਾਂਜੀ, ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜਿਹੜੀ ਆਪਣੀ ਜਿਹੜੀ ਬੈੱਡ ਸ਼ੀਟ ਆ ਉਹ ਕਿੱਦਾਂ ਦੀ ਲੱਗੀ। ਤੇ ਮੈਨੂੰ ਤਾਂ ਵੈਸੇ ਬਹੁਤ ਸੋਹਣੀ ਲੱਗੀ। ਤੇ ਹਜੇ ਮੈਂ ਜਿਹੜੇ ਪਿੱਲੋ ਕਵਰ ਆ ਉਹ ਬਣਾਉਣੇ ਆ। ਤੇ ਫਿਰ ਹਾਂਜੀ, ਤੇ ਮੇਰੇ ਕੋਲੇ ਕੱਲ੍ਹ ਇੰਨਾ ਜ਼ਿਆਦਾ ਟਾਈਮ ਨਹੀਂ ਸੀਗਾ, ਕਿਉਂਕਿ ਬਾਅਦ 'ਚ ਫਿਰ ਮੈਂ ਆਪਣੇ ਘਰ ਦੇ ਹਨਾ ਦੂਸਰੇ ਜਿਹੜੇ ਡੇਲੀ ਰੂਟੀਨ ਵਾਲੇ ਉਹ ਕੰਮ ਧੰਦੇ ਵੀ ਕਰਨੇ ਹੁੰਦੇ ਆ। ਤੇ ਫਿਰ ਮੈਂ ਕਿਹਾ ਚੱਲ ਉਹ ਅੱਜ ਬਣਾਉਂਗੀ। ਤੇ ਹਾਂਜੀ, ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੀ, ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਤੇ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਤੇ ਅੱਜ ਦੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਤੇ ਹੁਣ ਆਪਾਂ ਜਿਹੜੇ ਪਿੱਲੋ ਕਵਰ ਬਣਾਉਣੇ ਆ ਤੇ ਉਹ ਕਿਸ ਡਿਜ਼ਾਈਨ 'ਚ ਬਣਾਉਣੇ ਆ ਹਨਾ, ਪਿੱਲੋ ਕਵਰ ਵੀ ਬਣਾਵਾਂਗੇ ਤੇ ਕੁਸ਼ਨ ਵੀ ਬਣਾਵਾਂਗੇ, ਕੁਸ਼ਨ ਕਵਰ ਵੀ ਬਣਾਵਾਂਗੇ ਆਪਾਂ। ਤੇ ਉਹ ਆਪਾਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਵੀ ਕਿਸ ਤਰ੍ਹਾਂ ਦੇ ਬਣਾਉਣੇ ਆਪਾਂ। ਤੇ ਚਲੋ ਠੀਕ ਹੈ ਜੀ, ਮਿਲਾਂਗੇ ਆਪਾਂ ਕੱਲ੍ਹ ਦੀ ਕਿਸੇ ਹੋਰ ਵੀਡੀਓ ਨਾਲ। ਅੱਜ ਲਈ ਬਸ ਇੰਨਾ ਕੁ। Sat Sri akal ji ਸਾਰਿਆਂ ਨੂੰ।